ਚੁਣਾਵ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਉਸੇ ਦੀ ਕੰਪੇਨਿੰਗ ਨੂੰ ਲੈ ਕੇ ਅੱਜ ਅਸੀਂ ਅੰਮ੍ਰਿਤਸਰ ਵਿਖੇ ਪਹੁੰਚੇ ਹਾਂ। ਪਹਿਲੀ ਜਨਸਭਾ ਅਸੀਂ ਛੇਹਰਟਾ ਦੇ ਵਿੱਚ ਕੀਤੀ ਹੈ, ਦੂਜੀ ਇੱਥੇ ਕ੍ਰਿਸਚਨ ਭਾਈਚਾਰੇ ਦੇ ਨਾਲ ਵਿਚਾਰ ਸਾਂਝੇ ਕੀਤੇ ਨੇ। ਸ਼ਿਵ ਸੈਨਾ ਦਾ ਇੱਕੋ ਕਹਿਣਾ ਹੈ ਕਿ ਸ਼ਿਵ ਸੈਨਾ 'ਚ ਪਹਿਲੇ ਹੀ ਕੋਈ ਜਾਤ ਪਾਤ ਦਾ ਵਿੰਗ ਨਹੀਂ ਹੈਗਾ। ਜੋ ਸ਼ਿਵ ਸੈਨਿਕ ਹੈ, ਉਹ ਭਾਰਤੀ ਹੈ, ਉਹ ਹਿੰਦੁਸਤਾਨੀ ਹੈ। ਇੱਥੇ ਵੀ ਅਸੀਂ ਇਹੀ ਸੁਨੇਹਾ ਦਿੱਤਾ ਕਿ ਜਾਤ ਪਾਤ ਤੋੜੋ, ਸ਼ਿਵ ਸੈਨਾ ਸੇ ਨਾਤਾ ਜੋੜੋ। ਕਿ ਸ਼ਿਵ ਸੈਨਾ ਦੇ ਵਿੱਚ ਜਾਤ ਪਾਤ ਦਾ ਕੋਈ ਮਤਲਬ ਨਹੀਂ, ਧਰਮ ਆਪਣਾ ਆਪਣਾ, ਲੇਕਿਨ ਦੇਸ਼ ਔਰ ਸਮਾਜ ਦੀ ਰੱਖਿਆ ਦੇ ਲਈ ਸਾਨੂੰ ਇੱਕ ਝੰਡੇ ਥੱਲੇ ਰਹਿਣਾ ਚਾਹੀਦਾ। ਉਹਦੇ ਲਈ ਸ਼ਿਵ ਸੈਨਾ ਤੋਂ ਵਧੀਆ ਕੋਈ ਝੰਡਾ ਨਹੀਂ ਹੈ। ਅਸੀਂ ਆਪਣੇ ਉਮੀਦਵਾਰ ਅੰਮ੍ਰਿਤਸਰ ਤੋਂ ਰਜਿੰਦਰ ਸ਼ਰਮਾ ਜੀ ਲਈ ਈਸਾਈ ਭਾਈਚਾਰੇ ਤੋਂ ਸਮਰਥਨ ਮੰਗਿਆ ਸੀ। ਉਹਨਾਂ ਨੇ ਬੜੀ ਗਿਣਤੀ ਦੇ ਵਿੱਚ ਅਸੀਂ ਦੇਖਿਆ ਕਿ ਇਕੱਠੇ ਹੋ ਕੇ ਅੱਜ ਸ਼ਿਵ ਸੈਨਾ ਨੂੰ ਈਸਾਈ ਭਾਈਚਾਰੇ ਨੇ ਸਮਰਥਨ ਕੀਤਾ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੂਜਾ, ਸਾਰੀਆਂ ਪਾਰਟੀਆਂ ਨੇ, ਚਾਹੇ ਕਾਂਗਰਸ, ਅਕਾਲੀ, ਭਾਜਪਾ, ਆਮ ਆਦਮੀ ਪਾਰਟੀ ਸਮੇਤ ਸਭ ਨੇ 1984 ਸਿੱਖ ਕਤਲੇਆਮ ਜੋ ਪੂਰੇ ਹਿੰਦੁਸਤਾਨ 'ਚ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਹੋਇਆ ਸੀ, ਉਹਦੇ ਦੋਸ਼ੀਆਂ ਨੂੰ ਕੋਈ ਵੀ ਸਜ਼ਾ ਨਹੀਂ ਦਵਾ ਸਕਿਆ। ਲੇਕਿਨ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜੇ ਸਾਡੇ ਐਮਪੀ ਪੰਜਾਬ ਤੋਂ ਜਿੱਤ ਕੇ ਜਾਣਗੇ ਤਾਂ ਸ਼ਿਵ ਸੈਨਾ ਦੇ ਐਮਪੀ 1984 ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾ ਜ਼ਰੂਰ ਦਵਾ ਕੇ ਹਟਾਂਗੇ। ਕਹਿੰਦਾ ਉਹਦੇ ਲਈ ਸਾਨੂੰ ਜਿੰਨੀ ਮਰਜ਼ੀ ਆਵਾਜ਼ ਚੱਕਣੀ ਪਵੇ। ਪੰਜਾਬ ਦੇ ਅੱਤਵਾਦ ਪੀੜਤਾਂ ਨੂੰ ਵੀ ਮੁਆਵਜ਼ਾ ਦਵਾਵਾਂਗੇ, ਜਿਹੜਾ ਨਾਨਾਵਟੀ ਆਯੋਗ ਨੇ 781 ਕਰੋੜ ਜਾਰੀ ਕੀਤਾ ਸੀਗਾ। ਅਸੀਂ ਕਹਿੰਦੇ ਹਾਂ ਕਿ ਪੰਜਾਬ ਦੇ ਜਿਹੜੇ ਆਤੰਕਵਾਦ ਦੇ ਦੋਸ਼ੀ ਨੇ, ਉਹ ਵੀ ਕਾਂਗਰਸ ਨੂੰ ਅਸੀਂ ਜਨਨੀ ਗਿਣਦੇ ਹਾਂ। ਸਿੱਖ ਕਤਲੇਆਮ ਦਾ ਦੋਸ਼ੀ ਵੀ ਅਸੀਂ ਕਾਂਗਰਸ ਨੂੰ ਗਿਣਦੇ ਹਾਂ। ਇਸ ਲਈ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਉਹ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਹੁਣ ਸ਼ਿਵ ਸੈਨਾ ਪੂਰੀ ਤਰ੍ਹਾਂ ਅੱਗੇ ਆਊਗੀ। ਗੁਰੂ ਗ੍ਰੰਥ ਸਾਹਿਬ ਦੀ ਜਿੰਨੀ ਬੇਅਦਬੀ ਪੰਜਾਬ ਦੇ ਵਿੱਚ ਹੋਈ ਹੈ, ਉਸ ਨੂੰ ਕੋਈ ਵੀ ਸਰਕਾਰ, ਕੋਈ ਵੀ ਪਾਰਟੀ ਸਜ਼ਾ ਨਹੀਂ ਦਵਾ ਸਕੀ। ਤੁਸੀਂ ਸ਼ਿਵ ਸੈਨਾ ਨੂੰ ਤਾਕਤਵਰ ਬਣਾਓ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਵੀ ਸਜ਼ਾ ਸ਼ਿਵ ਸੈਨਾ ਦਵਾਊਗੀ, ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਵੀ ਸਜ਼ਾ ਸ਼ਿਵ ਸੈਨਾ ਹੀ ਦਵਾਊਗੀ।
ਮਹਾਰਾਸ਼ਟਰ ਵਿੱਚ ਬਹੁਤ ਤਾਕਤਵਰ ਹੈ ਸੰਗਠਨ, ਪਰ ਪੰਜਾਬ ਅੰਦਰ ਇੰਨਾ ਤਾਕਤਵਰ ਨਹੀਂ ਹੈਗਾ। ਘੱਟੋ ਘੱਟ ਡੇਢ ਦਰਜਨ ਸ਼ਿਵ ਸੈਨਾ ਜਿਹੜੀਆਂ ਬਣੀਆਂ ਹੋਈਆਂ ਨੇ, ਆਪੋ ਆਪਣੀਆਂ ਗੱਲਾਂ ਕਰਦੇ ਨੇ, ਇੱਕ ਝੰਡੇ ਥੱਲੇ ਆਪ ਇਕੱਠੇ ਨਹੀਂ ਹੁੰਦੇ।
ਪੰਜਾਬ ਦੇ ਵਿੱਚ ਸ਼ਿਵ ਸੈਨਾ ਜਿਹੜੀਆਂ ਜ਼ਿਆਦਾ ਬਣੀਆਂ, ਉਹਦੀ ਵਜ੍ਹਾ ਸਰਕਾਰ ਦੀਆਂ ਗਲਤ ਪਾਲਿਸੀਜ਼ ਨੇ ਕਿ ਸਰਕਾਰ ਜਿਹੜਾ ਸ਼ਿਵ ਸੈਨਾ ਬਣਾਉਂਦਾ, ਉਹਨੂੰ ਚੱਕ ਕੇ ਸੁਰੱਖਿਆ ਦੇ ਦਿੰਦੀ ਹੈ। ਗਨਮੈਨ ਲੈਣ ਦੇ ਲਈ ਲੋਕਾਂ ਨੇ ਅਲੱਗ-ਅਲੱਗ ਸ਼ਿਵ ਸੈਨਾ ਬਣਾ ਰੱਖੀਆਂ, ਜਦ ਕਿ ਸੁਪਰੀਮ ਕੋਰਟ ਤੋਂ, ਆਲ ਇੰਡੀਆ ਇਲੈਕਸ਼ਨ ਕਮਿਸ਼ਨ ਤੋਂ ਸਿਰਫ ਇੱਕੋ ਸ਼ਿਵ ਸੈਨਾ ਹੈ, ਜਿਹਦੇ ਪ੍ਰਧਾਨ ਸਾਡੇ ਸੀਐਮ ਕਹਿੰਦਾ ਮਹਾਰਾਸ਼ਟਰ ਦੇ ਮੁੱਖ ਮੰਤਰੀ ਏਕਨਾਥ ਸ਼ਿੰਦੇ ਜੀ ਨੇ। ਹੋਰ ਕੋਈ ਸ਼ਿਵ ਸੈਨਾ ਇਲੈਕਸ਼ਨ ਕਮਿਸ਼ਨ ਤੋਂ, ਸੁਪਰੀਮ ਕੋਰਟ ਤੋਂ, ਕਿਸੇ ਸੁਸਾਇਟੀ ਐਕਟ ਚੋਂ ਵੀ ਰਜਿਸਟਰ ਨਹੀਂ ਹੈ। ਇਹ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਜਿਹੜੀਆਂ ਸ਼ਿਵ ਸੈਨਾ ਰਜਿਸਟਰ ਨਹੀਂ ਹੈ, ਉਹਨਾਂ ਦੇ ਗਨਮੈਨ ਵਾਪਸ ਲਵੇ।
ਸੰਗਠਨ ਮੰਤਰੀ ਪੰਜਾਬ ਸ਼ਿਵ ਸੈਨਾ ਸ਼ਿੰਦੇ ਤੋਂ ਔਰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ, ਜੋ ਮੈਨੂੰ ਮੇਰੀ ਪਾਰਟੀ ਨੇ, ਮੇਰੇ ਪੰਜਾਬ ਦੇ ਸੁਪਰੀਮੋ ਸ਼੍ਰੀ ਹਰੀਸ਼ ਸਿੰਗਲਾ ਜੀ ਨੇ ਮੇਰੀ ਜ਼ਿੰਮੇਵਾਰੀ ਲਾਈ ਆ। ਸਭ ਤੋਂ ਪਹਿਲਾਂ ਤੇ ਮੈਂ ਆਪਣੀ ਸਮੁੱਚੀ ਟੀਮ ਦਾ ਧੰਨਵਾਦੀ ਹਾਂ। ਸ਼੍ਰੀ ਏਕਨਾਥ ਸ਼ਿੰਦੇ ਜੀ, ਸਾਡੇ ਸ਼ਿਵ ਸੈਨਾ ਦੇ ਪ੍ਰਮੁੱਖ ਔਰ ਮਹਾਰਾਸ਼ਟਰ ਦੇ ਮੁੱਖ ਮੰਤਰੀ, ਔਰ ਸਾਡੇ ਕੈਪਟਨ ਅਭਿਜੀਤ ਜੀ, ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ। ਔਰ ਹੋਰ ਵੀ ਮਹਾਨ ਹਸਤੀਆਂ ਜਿੰਨੀਆਂ ਵੀ ਮੇਰੇ ਨਾਲ ਜੁੜੀਆਂ ਨੇ, ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ। ਔਰ ਰਹੀ ਗੱਲ ਮੁੱਦਿਆਂ ਦੀ, ਕਿ ਸਭ ਤੋਂ ਪਹਿਲਾਂ ਜ਼ਿਆਦਾ ਮੈਂ ਪੰਜਾਬ ਦੇ ਕੀ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਦੀ ਨਗਰੀ ਆਏ, ਜਿੰਨਾ ਵੀ ਮੀਡੀਆ ਬੈਠਾ, ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਸ਼ੁਰੂ ਤੋਂ ਮੈਨੂੰ ਬਹੁਤ ਪਿਆਰ ਕੀਤਾ ਔਰ ਹਮੇਸ਼ਾ ਹੀ ਹਰ ਤਰ੍ਹਾਂ ਦੀ ਮੇਰੀ ਇਹਨਾਂ ਇੰਟਰਵਿਊ ਕੀਤੀ ਔਰ ਆਪਾਂ ਹਮੇਸ਼ਾ ਹੀ ਇਹਨਾਂ ਦੇ ਨਾਲ ਚੱਲੇ। ਔਰ ਸਭ ਤੋਂ ਪਹਿਲੀ ਜਿਹੜੀ ਮੈਂ ਗੱਲ ਕਰ ਰਿਹਾ ਕਿ ਜੋ ਇਸ ਵੇਲੇ ਹਾਲਾਤ ਚੱਲ ਰਹੇ ਨੇ ਪੰਜਾਬ ਦੀ ਮੌਜੂਦਾ ਸਰਕਾਰ ਦੇ, ਕਿ ਪੰਜਾਬ ਦੇ ਵਿੱਚ ਕੀ ਗੱਲ ਪੰਜਾਬ ਦਾ ਨੌਜਵਾਨ ਹੈ ਨਹੀਂ ਕਿ ਬਾਹਰ ਦੀਆਂ ਸਟੇਟਾਂ ਦੇ ਵਿੱਚੋਂ, ਰਾਜਸਥਾਨ ਚੋਂ, ਹਰਿਆਣੇ ਤੋਂ, ਹੋਰ ਕਈ ਸਟੇਟਾਂ ਤੋਂ ਲਿਆ ਕੇ ਗੌਰਮੈਂਟ ਨੌਕਰੀਆਂ ਦੇ ਰਹੇ ਨੇ। ਪੰਜਾਬ ਦਾ ਨੌਜਵਾਨ ਬਹੁਤ ਵਿਹਲਾ ਫਿਰਨ ਡਿਆ। ਇਹੋ ਹੀ ਕਾਰਨ ਆ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਖਤਮ ਹੁੰਦੀ ਜਾ ਰਹੀ ਆ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਬਾਹਰ ਦੀਆਂ ਸਟੇਟਾਂ ਤੋਂ ਫੁਰਸਤ ਨਹੀਂ ਮਿਲਦੀ ਕਿ ਪੰਜਾਬ ਦੀ ਜਿਹੜੀ ਆ ਕੋਈ ਸਮੱਸਿਆ ਉਹਨੂੰ ਕੋਈ ਹੱਲ ਕਰ ਸਕਣ। ਨਸ਼ੇ ਦਾ ਵੇਖ ਲਓ, ਜਿੱਥੇ 100 ਗ੍ਰਾਮ ਵਿਕਦਾ ਸੀ, ਹੁਣ ਕਿਲੋ ਵਿਕਣਾ ਸ਼ੁਰੂ ਹੋ ਗਿਆ। ਕੋਈ ਕਿਸੇ ਨੂੰ ਪੁੱਛ ਗਿੱਛ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ ਜੀ।
ਸ਼ਰਮਾ ਜੀ, ਚਾਰ ਉਮੀਦਵਾਰ ਹੋਰ ਵੀ ਨੇ ਅੰਮ੍ਰਿਤਸਰ ਤੋਂ ਜੇ ਸਾਬਕਾ ਮੰਤਰੀ ਵੀ ਨੇ ਤੇ ਮੰਤਰੀ ਮੌਜੂਦਾ ਵੀ ਨੇ, ਤੁਸੀਂ ਕਿੱਥੇ ਸਟੈਂਡ ਕਰੋਗੇ?
ਵੇਖੋ ਜੀ, ਠੀਕ ਹੈ, ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹੈ ਜੀ ਕਿ ਕਾਂਗਰਸ ਤੋਂ ਵੀ ਉਮੀਦਵਾਰ ਖੜੇ ਨੇ, ਆਮ ਆਦਮੀ ਪਾਰਟੀ ਦੇ ਖੜੇ ਨੇ, ਬੀਜੇਪੀ ਦੇ ਖੜੇ ਨੇ। ਉਹ ਸਾਰਿਆਂ ਨੂੰ ਹੀ ਪਤਾ ਕਿ ਜੋ ਕੁਛ ਇਹ ਵੇਲੇ ਹਾਲਾਤ ਚੱਲ ਰਹੇ ਆ ਕਿ ਜਦੋਂ ਵੀ ਕੋਈ ਬੀਜੇਪੀ ਦਾ ਕੈਂਡੀਡੇਟ 150-150 ਤੇ ਪੁਲਿਸ ਦੇ ਮੁਲਾਜ਼ਮ ਲੈ ਕੇ ਪਿੰਡਾਂ ਦੇ ਵਿੱਚ ਜਾਂਦੇ ਆ। ਜੇ ਇਹਨਾਂ ਕੋਈ ਚੰਗੇ ਕਰਮ ਕੀਤੇ ਹੁੰਦੇ ਤੇ ਅੱਜ ਇਹ 150-150, 200-200 ਬੰਦਾ ਮੁਲਾਜ਼ਮ ਲੈ ਕੇ ਨਾ ਜਾਂਦੇ ਪਿੰਡਾਂ ਦੇ ਵਿੱਚ ਵੋਟ ਮੰਗਣ। ਦੋ ਵੋਟਾਂ ਮੰਗਣੀਆਂ ਤੇ 150 ਬੰਦਾ ਨਾਲ ਮੁਲਾਜ਼ਮ ਇਹਨਾਂ ਫਾਈਲ ਆਇਆ ਹੁੰਦਾ। ਰਹੀ ਗੱਲ ਪੰਜਾਬ ਦੇ ਮੌਜੂਦਾ ਸਰਕਾਰ ਦੇ ਮੰਤਰੀਆਂ ਦੀ, ਜੇ ਇਹਨਾਂ ਨੇ ਬੜੇ ਵਧੀਆ ਪੰਜਾਬ ਲਈ ਕੋਈ ਕੰਮ ਕੀਤੇ ਹੁੰਦੇ ਤੇ ਅੱਜ ਇਹਨਾਂ ਦੇ ਆਪਣੇ ਐਮਐਲਏ ਜਿਹੜੇ ਸੀ ਉਹ ਕੈਂਡੀਡੇਟ ਨਾ ਹੁੰਦੇ, ਕੋਈ ਚੰਗੇ ਇਹਨਾਂ ਨੂੰ ਕੈਂਡੀਡੇਟ ਹੋਰ ਵੀ ਮਿਲ ਜਾਂਦੇ। ਇਹਨਾਂ ਦੇ ਖਾਨਾ ਪੂਰਤੀ ਪੂਰੀ ਕੀਤੀ ਹੈ ਕਿ ਅਸੀਂ ਆਪਣੇ ਕੈਂਡੀਡੇਟ ਖੜੇ ਕਰ ਦਿੱਤੇ ਜੀ।
ਠੀਕ ਹੈ।